ਜਪ ਆਦ ਸੱਚ, ਜੁਗਾਦ ਸੱਚ। ਆਦ ਸੱਚ, ਜੁਗਾਦ ਸੱਚ। ਹੈ ਭੀ ਸੱਚ, Nanak ਹੋਸੀ ਭੀ ਸੱਚ। ਜਪ ਆਦ ਸੱਚ, ਜੁਗਾਦ ਸੱਚ। ਆਦ ਸੱਚ, ਜੁਗਾਦ ਸੱਚ। ਹੈ ਭੀ ਸੱਚ, Nanak ਹੋਸੀ ਭੀ ਸੱਚ। ਜਪ ਆਦ ਸੱਚ, ਜੁਗਾਦ ਸੱਚ। ਆਦ ਸੱਚ, ਜੁਗਾਦ ਸੱਚ।
ਸਿੰਘ ਦੀ ਸਵਾਰੀ, ਸ਼ੇਰ ਦੀ ਸਵਾਰੀ ਕਰਦੀ ਹੋਵੇ। ਸਿੰਘ ਦਾ ਮਤਲਬ ਤਤ ਗਿਆਨ। ਬੁੱਧੀ ਦਾ ਬੇਸ ਕੀ ਹੈ? ਬੁੱਧੀ ਬੇਸ ਆਧਾਰਿਤ ਕਾਹਤੇ ਹੈ? ਤਤ ਗਿਆਨ ਤੇ ਆਧਾਰਿਤ। ਤਤ ਗਿਆਨ ਹੈ ਆਤਮ ਗਿਆਨ। ਇਹ ਐਡਾ ਵੱਡਾ ਗਿਆਨ ਹੈ, ਐਡਾ ਵੱਡਾ ਇਹਦਾ ਨਸ਼ਾ ਹੈ। ਨਿਰਭੈ ਹੋ ਕੇ ਗੱਲ ਕਰਦਾ ਫਿਰ, ਭੈ ਮੁਕਤ ਹੋ ਕੇ। ਸਿੰਘ ਬਾਹੀ, ਨਮੋ ਸਿੰਘ ਬਾਹੀ,
ਨਮੋ ਦਾੜ ਗਾੜੰ।
ਨਮੋ ਦਾੜ ਗਾੜੰ। ਤੈਨੂੰ ਇਸ ਕਰਕੇ ਨਮਸਕਾਰ ਕਰਦਾ ਮੈਂ, ਇੱਕ ਤਾਂ ਤੂੰ ਸਿੰਘ ਦੀ ਸਵਾਰੀ ਕਰਦੀ ਹੈ, ਸਭ ਤੋਂ ਮੁਸ਼ਕਲ ਸਵਾਰੀ ਹੈ ਸਿੰਘ ਦੀ। ਸ਼ੇਰ ਦੀ ਕੋਈ ਸਵਾਰੀ ਕਰ ਲਵੇ, ਹੋ ਨਹੀਂ ਸਕਦਾ। ਤੇ ਦੂਜੇ ਹੈ ਦਾੜ ਗਾੜੰ, ਜਿਹੜੀ ਤੇਰੀ ਦਾੜ ਹੈ ਨਾ, ਇੰਨੀ ਮਜ਼ਬੂਤ ਹੈ, ਗਾੜੰ ਦਾ ਮਤਲਬ ਇੰਨੀ ਮਜ਼ਬੂਤ ਹੈ, ਇੰਨੀ ਕਠੋਰ ਹੈ, ਕਿਸੇ ਵੀ ਦਾੜ ਦੂਜੀ ਨੂੰ ਚਬਾ ਜਾਂਦੀ ਹੈ। ਇੰਨੀ ਮੱਤ ਮਜ਼ਬੂਤ ਹੈ, ਕਿਸੇ ਵੀ ਦੂਜੀ ਮੱਤ ਨੂੰ ਹੋਰ ਨੂੰ ਚਬਾ ਜਾਂਦੀ ਹੈ। ਇੰਨੀ ਅਕਲ ਇੰਨੀ ਮਜ਼ਬੂਤ ਹੈ, ਕਿਸੇ ਵੀ ਦੂਸਰੀ ਅਕਲ ਨੂੰ, ਖੋਟੀ ਅਕਲ ਨੂੰ ਚੱਬ ਜਾਂਦੀ ਹੈ। ਬਾਕੀ ਸਭ ਖੋਟੀਆਂ ਨੇ, ਇਹ ਖਰੀ ਅਕਲ ਹੈ। ਔਰ ਉਹ ਜੋ ਖੋਟ ਹੀ ਚੱਬਦੀਆਂ ਨੇ, ਖਰਾਪਣ ਨਹੀਂ ਚੱਬ ਹੁੰਦਾ, ਸੱਚ ਨਹੀਂ ਚੱਬ ਹੁੰਦਾ ਇਹ ਤੇ। ਜਿਹੜਾ ਉਹਦੇ ਝੂਠ ਹੈ ਉਹ ਚੱਬ ਜਾਣਾ ਇਹਨੇ।
ਨਮੋ ਖੱਗ ਦਗੰ ਝਮਾ ਝਮ ਬਾੜੰ।
ਨਮੋ ਖੱਗ ਦਗੰ, ਜਿਹੜੀ ਤੇਰੀ ਖੜਗ ਹੈ, ਗਿਆਨ ਖੜਗ ਹੈ, ਉਹ ਦਗ ਦਗ ਕਰਦੀ ਹੈ। ਇਸ ਕਰਕੇ ਨਮਸਕਾਰ ਹੈ। ਤੇਰੇ ਕੋਲ ਜਿਹੜੀ ਖੱਗ ਹੈ, ਤਲਵਾਰ ਹੈ, ਉਹਦੇ ਚੋਂ ਸੂਰਜ ਵਾਂਗੂ ਲਾਈਟ ਨਿਕਲਦੀ ਹੈ, ਸੂਰਜ ਵਾਂਗੂ ਜੋਤ ਬਾਹਰ ਨੂੰ ਆਉਂਦੀ ਹੈ, ਦਗ ਦਗ ਕਰਦੀ ਹੈ, ਖੱਗ ਦਗਮ।
ਝਮਾ ਝਮ ਬਾੜੰ,
ਔਰ ਉਹਦੀ ਜਿਹੜੀ ਚਮਕ ਹੈ ਨਾ, ਝਮਾ ਝਮ ਲਗਾਤਾਰ ਵੱਧਦੀ ਹੋ ਚਲੀ ਜਾਂਦੀ ਹੈ,
ਝਮਾ ਝਮ ਬਾੜੰ।
ਵੱਧਦੀ ਹੈ, ਦਿਨ ਪਰ ਦਿਨ ਵੱਧਦੀ ਹੈ, ਤਾਂ ਹੀ ਨਿਤ ਨਵੀਂ ਹੈ ਨਾ। ਜੇ ਵੱਧਦੀ ਹੈ, ਵਧਣ ਕਰਕੇ ਹੀ ਨਿਤ ਨਵੀਂ ਹੈ, ਰੋਜ਼ ਵੱਧਦੀ ਹੋਈ ਹੈ, ਚਮਕ ਉਹਦੀ ਘਟਦੀ ਨਹੀਂ ਹੈ। ਇਹ ਵਿਵੇਕ ਬੁੱਧੀ ਰੋਜ਼ ਵਾਧਾ ਹੀ ਹੁੰਦਾ ਹੈ ਜੀ। ਸੰਸਾਰ ਦੀਆਂ ਅਕਲਾਂ ਕਿਤੇ ਜਾ ਕੇ ਖੜ ਜਾਂਦੀਆਂ ਨੇ, ਜਿਹੜੀ ਸੰਸਾਰ ਦੇ ਧਰਮ ਨੇ ਉਹ ਕਿਤੇ ਜਾ ਕੇ ਹੁਣ ਰੁਕ ਗਏ, ਇਹ ਰੁਕਦੀ ਨਹੀਂ ਹੈ, ਇਹ ਨਹੀਂ ਰੁਕਦੀ ਫਿਰ ਕਿਤੇ ਜਾ ਕੇ। ਹਾਂਜੀ।
ਨਮੋ ਰੂੜ ਗੂੜੰ, ਨਮੋ ਸਰਬ ਵਿਆਪੀ,
ਨਮੋ ਰੂੜ ਗੂੜੰ, ਰੂੜ ਰੂੜ ਹੈ ਸੁੰਦਰਤਾ, ਤੇਰੀ ਸੁੰਦਰਤਾ ਜਿਹੜੀ ਹੈ ਇੰਨੀ ਗੂੜੀ ਹੈ, ਤੇਰਾ ਰੰਗ ਇੰਨਾ ਗੂੜਾ ਹੈ, ਜਿਹੜੀ ਤੇਰੀ ਰੋਸ਼ਨੀ ਇੰਨੀ ਗੂੜੀ ਹੈ, ਗਾੜੀ ਹੈ।
ਨਮੋ ਸਰਬ ਵਿਆਪੀ।
ਨਮੋ ਸਰਬ ਵਿਆਪੀ, ਕਿ ਤੇਰਾ ਸਭ ਜਗ੍ਹਾ ਹੀ ਚਰਨ ਹੈ, ਕੋਈ ਐਸੀ ਜਗ੍ਹਾ ਨਹੀਂ ਜਿੱਥੇ ਤੇਰੀ ਚਮਕ ਨਹੀਂ ਜਾਂਦੀ। ਇੰਨੀ ਜਿੰਨੀ ਗਾੜੀ ਚਮਕ ਹੁੰਦੀ ਹੈ ਉਨੀ ਦੂਰ ਸੇ ਜਾਂਦੀ ਹੈ। ਕਿਸੇ ਵੀ ਚੀਜ਼ ਦੀ ਲਾਈਟ ਜਿਹੜੀ ਨੇੜੇ ਗਾੜੀ ਹੁੰਦੀ ਹੈ ਦੂਰ ਸੇ ਜਾਂਦੀ ਹੈ। ਇੰਨੀ ਗਾੜੀ ਲਾਈਟ ਹੈ ਤੇਰੀ ਕਿ ਕੋਈ ਜਗ੍ਹਾ ਬਚੀ ਹੋ ਨਹੀਂ ਜਿੱਥੇ ਨਾ ਗਈ ਹੋਵੇ। ਤਿੰਨਾਂ ਲੋਕਾਂ 'ਚ ਲਾਈਟ ਜਾਂਦੀ ਹੈ ਤੇਰੀ। ਸਰਵ ਵਿਆਪੀ ਦਾ ਮਤਲਬ ਹੈ ਤਿੰਨਾਂ ਲੋਕਾਂ 'ਚ ਤੇਰੀ ਲਾਈਟ ਹੈ।
ਨਮੋ ਨਿਤ ਨਰਾਇਣੀ ਦੁਸ਼ਟ ਖਾਪੀ,
ਨਮੋ ਨਿਤ ਨਾਰਾਇਣੀ, ਨਿਤ ਨਾਰਾਇਣੀ ਹੈ ਤੂੰ, ਨਾਰਾਇਣੀ ਹੈ ਤੂੰ। ਨਿਤ ਦਾ ਮਤਲਬ ਹੈ ਨਿਤ ਰਹਿਣ ਵਾਲੀ ਹੈ। ਨਿਤ ਹੁੰਦਾ ਇੱਕ ਹੁੰਦਾ ਅਨਿਤ, ਦੇਹ ਅਨਿਤ ਨਾ ਨਿਤਰ ਹੈ। ਅਨਿਤ ਚੀਜ਼ ਉਹ ਹੈ ਜਿਹੜੀ ਮਰ ਜਾਣ, ਖਤਮ ਹੋਣ ਵਾਲੀ ਹੈ। ਨਿਤ ਉਹਨੂੰ ਕਹਿੰਦੇ ਨੇ ਜਿਹੜੀ ਹਮੇਸ਼ਾ ਰਹਿਣ ਵਾਲੀ ਹੈ। ਸੱਚ ਅਨਿਤ ਹੈ,
ਨਿਤ
ਅਨਿਤ ਅੜਾ ਲੱਗ ਗਿਆ ਨਾ, ਝੂਠ ਅਨਿਤ ਹੈ, ਝੂਠ ਅਨਿਤ ਹੈ, ਸੱਚ ਨਿਤ ਹੈ। ਨਿਤ ਹੁੰਦਾ ਰੋਜ਼ ਹਮੇਸ਼ਾ ਰਹਿਣ ਵਾਲਾ। ਤੂੰ ਨਾਰਾਇਣੀ ਹੈ, ਨਿਤ ਰਹਿਣ ਵਾਲੀ ਹੈ, ਹਮੇਸ਼ਾ ਰਹਿਣ ਵਾਲੀ ਹੈ।
ਦੁਸ਼ਟ ਖਾਪੀ।
ਦੁਸ਼ਟਾਂ ਦਾ ਖਾਤਮਾ ਕਰਨ ਵਾਲੀ ਹੈ। ਜਿਹੜੇ ਦੁਸ਼ਟ ਕੌਣ ਨੇ? ਜਿਹੜੇ ਸੱਚ ਦਾ ਵਿਰੋਧ ਕਰਨ ਵਾਲੇ ਨੇ, ਅਸਲ 'ਚ ਉਹ ਦੁਸ਼ਟ ਨੇ। ਸੱਚ ਦਾ ਵਿਰੋਧ ਕੌਣ ਕਰਾਉਂਦੇ ਨੇ? ਵਿਕਾਰ ਕਰਾਉਂਦੇ ਨੇ, ਆਦਮੀ ਨਹੀਂ ਕਰਦਾ। ਜਿੰਨਾ ਚਿਰ ਉਹਦੇ ਅੰਦਰ ਵਿਕਾਰ ਨੇ ਓਨਾ ਚਿਰ ਵਿਰੋਧ ਕਰਦਾ ਸੱਚ ਦਾ। ਇਹਦਾ ਮਤਲਬ ਵਿਕਾਰ ਹੈ ਦੁਸ਼ਟ ਨੇ। ਫਿਰ ਜਦ ਵਿਕਾਰ ਨਹੀਂ ਹੁੰਦੇ ਉਹ ਜੋ ਵਿਰੋਧ ਕਰਦਾ ਨਹੀਂ, ਜੇ ਵਿਕਾਰ ਹੁੰਦੇ ਨੇ ਵਿਰੋਧ ਕਰਦਾ। ਅਸਲ 'ਚ ਫਿਰ ਦੁਸ਼ਟ ਵਿਕਾਰ ਹੋਏ, ਆਦਮੀ ਕੋਈ ਦੁਸ਼ਟ ਨਹੀਂ ਹੈ, ਆਦਮੀ ਕੋਈ ਮਾੜਾ ਨਹੀਂ।
ਉਹਦੇ ਚ ਵਿਕਾਰ ਨੇ ਜਿਹੜੇ, ਉਹਨਾਂ ਕਰਕੇ ਮਾੜਾ ਉਹ। ਜੋ ਛੱਡ ਦੇਵੇ ਫਿਰ ਮਾੜਾ ਨਹੀਂ ਹੈ। ਬੁਰਾਈਆਂ ਮਾੜੀਆਂ ਨੇ, ਆਦਮੀ ਨਹੀਂ ਕੋਈ ਬੁਰਾ, ਜੇ ਬੁਰਾਈ ਛੱਡ ਦੇਵੇ ਉਹੀ ਚੰਗਾ, ਉਹੀ ਸੋਨਾ ਬਣ ਗਿਆ। ਹਾਂਜੀ।
ਨਮੋ ਰਿਦੰ ਰੂਪੰ ਨਮੋ ਸਿੱਧ ਕਰਨੀ।
ਨਮੋ ਰਿਦਮ ਰੂਪਮ, ਰਿਦਮ ਰੂਪਮ ਤੂੰ। ਦੇਖੋ ਬਹੁਤ ਖਤਰਨਾਕ ਗੱਲ ਹੈ, ਤੂੰ ਮਾਇਆ ਰੂਪ ਹੈ। ਇਹ ਉਹ ਨਹੀਂ ਹੈਗੀ ਜਿਹੜੀ ਉੱਥੋਂ ਆਈ ਹੈ, ਤੁਰਕੀ ਬਾਣੀ ਨਹੀਂ ਹੈ ਉਹ। ਇਹ ਇੱਥੇ ਦੀ ਮੱਤ ਹੈ ਲੋਕਲ, ਜਿਹੜੀ ਮੂੰਹ ਨਾਲ ਉਚਾਰੀ ਹੋਈ ਹੈ। ਆਇਆ ਨਾ,
Gurbani.
ਇਹ Gurbani ਦੀ ਗੱਲ ਹੈ ਚਲਦੀ। ਉਹ ਇੱਕ ਓੰਕਾਰ ਹੈ, ਉਹ ਓੰਕਾਰ ਹੈ, ਉਹ ਇੱਕ ਓੰਕਾਰ 'ਚ ਰਹਿ ਗਈ ਪਰੇ, ਪਿੱਛੇ ਹੀ ਮਾਇਆ ਤੋਂ ਪਰੇ ਰਹਿ ਜਾਂਦੀ ਹੈ। ਇਹਦੀ ਤਾਂ ਟੇਪ ਰਿਕਾਰਡ ਹੋ ਜਾਂਦੀ ਹੈ, ਇਹ ਤਾਂ ਲਿਖਤ ਆਈ ਹੋ ਜਾ Guru Granth Sahib ਦੇ ਵਿੱਚ। ਇਹ ਰਿਦਮ ਰੂਪ ਬਣ ਗਈ, ਰਿੱਧ ਰੂਪ ਬਣ ਗਈ, ਇਹ ਮਾਇਆ ਰੂਪ। ਕੰਨਾਂ ਨਾਲ ਸੁਣਨ ਵਾਲੀ ਹੈ ਤੂੰ, ਔਰ ਤੇਰੇ ਚੋਂ ਲੱਸੀ ਵੀ ਨਿਕਲਦੀ ਹੈ ਨਾ ਰੜਕ ਕੇ, ਲੱਸੀ ਨਹੀਂ ਨਿਕਲਦੀ। ਜਦੋਂ ਬੋਲੀ ਗਈ ਇਹ ਸੰਸਾਰ ਵਿੱਚ, ਰਿੱਧ ਰੂਪ ਬਣ ਗਈ, ਰਿਦਮ ਮਾਇਆ ਰੂਪ, ਦੇਹੀ ਬਣ ਗਈ ਨਾ, ਦੇਹੀ ਬਣ ਗਈ, ਦੇਹੀ ਮਾਇਆ ਚ ਬਣ ਗਈ। ਆਵਾਜ਼ ਹੈ ਟੇਪ ਰਿਕਾਰਡ 'ਚ ਆ ਜਾਂਦੀ ਹੈ, ਵਾਯੂ ਬਣ ਗਈ ਨਾ। ਤੀਸਰੇ ਰੂਪ ਚ ਆ ਕੇ ਚੌਥਾ ਰੂਪ ਤਾਂ ਇਹਦਾ ਪਰਾ ਰਹਿ ਜਾਂਦਾ ਪਿੱਛੇ ਹੀ ਬਾਣੀ ਦਾ ਪਰਾ। ਫਿਰ ਪਸੰਤੀ, ਮਾਧਮਾ ਔਰ ਬੈਖਰੀ, ਬੈਖਰੀ ਆ ਕੇ ਇਹ ਸਾਡੇ ਕੋਲ ਬੈਖਰੀ ਰੂਪ ਹੈ ਇਹਦਾ ਅਸਲੀ, ਇਹ ਰਿਦਮ ਰੂਪ ਹੈ, ਇਹ ਬੈਖਰੀ ਰੂਪ ਦੇ ਵਿੱਚ ਹੈ ਸਾਡੇ ਕੋਲ।
ਰਿਦੰ ਰੂਪੰ
ਇਹ ਆਏ ਦਾ ਜਦ ਅਸੀਂ ਬੋਲਦੇ ਹਾਂ, ਮਾਧਮਾ ਵੀ ਬਣਦੀ ਹੈ ਬੋਲਦੇ ਹਾਂ ਜਦ, ਜਿੰਨਾ ਚਿਰ ਮੂੰਹ ਚ ਹੈ ਓਨਾ ਚਿਰ ਤਾਂ ਹੈ। ਦੋ ਰੂਪ ਬਾਹਰ ਨੇ ਸਾਡੇ ਕੋਲ। ਇਹ ਆਪਸ ਵਿੱਚ ਹੀ ਤਾਲਮੇਲ ਪੈਦਾ ਕਰਦੀ ਹੈ ਆਵਾਜ਼, ਇਹ ਉਹ 'ਚ ਗਿਆਨ ਹੁੰਦਾ। ਕਈ ਵਾਰ ਗਿਆਨ ਨਹੀਂ ਹੁੰਦਾ, ਅਸੀਂ ਆਵਾਜ਼ ਮਾਰਦੇ ਹਾਂ ਕਿਸੇ ਨੂੰ, ਸੰਪਰਕ ਤਾਂ ਹੋ ਗਿਆ ਉਹਦੇ ਨਾਲ, ਗਿਆਨ ਕੋਈ ਨਹੀਂ ਹੈ। ਗਿਆਨ ਦੀ ਗੱਲ ਹੈ ਜੋ ਕਰਾਂਗੇ ਜਾਂ ਨੇੜੇ ਆਊਗਾ, ਸਿਰਫ ਸੰਪਰਕ ਕੀਤਾ ਉਹਦੇ ਨਾਲ। ਜਿਵੇਂ ਉੱਥੇ ਖੜਾ ਚੌਕ ਦੇ ਵਿੱਚ ਸਿਪਾਹੀ ਵਿਸਲ ਵਜਾਉਂਦਾ, ਉਹ ਵਿਸਲ ਦੇ ਵਿੱਚ ਕੁਝ ਕਹਿ ਜਾਂਦਾ ਵੀ ਉਹ ਵੀ ਰੋਕਿਓ। ਆਪਾਂ ਕਹਿੰਦੇ ਵੀ ਕਿਉਂ ਵਿਸਲ ਵਜਾਈ ਹੈ, ਇਸ਼ਾਰਾ ਕੀ ਕਰਦਾ। ਕਈ ਵਾਰ ਵਿਸਲ ਵਜਾਉਂਦਾ ਵੀ ਛੇਤੀ ਲੰਘ ਜਾਓ, ਆਪਾਂ ਹੌਲੀ ਜਾਂਦੇ ਹਾਂ। ਕਈ ਵਾਰ ਵਿਸਲ ਵਜਾਉਂਦਾ ਰੁਕ ਜਾਓ। ਹੁਣ ਉਹ ਵਿਸਲ ਤਾਂ ਸਾਡਾ ਧਿਆਨ ਖਿੱਚਣ ਵਾਸਤੇ ਬਣਾਈ ਹੈ, ਵਜਾਈ ਹੈ ਉਹਨੇ ਮਾਧਿਅਮ।
ਮਾਧਮ
ਗਾਹਾਂ ਉਹ ਦੱਸੂਗਾ ਵੀ ਜਾਣਾ ਹੈ ਜਾਂ ਰੁਕਣਾ।
ਇਹ ਮਾਧਿਅਮ ਬਣਦੀ ਹੈ, ਜਿਹਦੇ ਵਿੱਚ ਕੋਈ ਅਰਥ ਨਹੀਂ ਹੁੰਦਾ, ਅਰਥ ਬਾਅਦ ਚ ਆਉਂਦਾ ਉਹਦਾ। ਬੋਲ। ਹਾਂਜੀ।
ਨਮੋ ਸਿੱਧ ਕਰਨੀ।
ਨਮੋ ਸਿੱਧ ਕਰਨੀ, ਕਰਦੀ ਕੀ ਹੈ ਤੂੰ? ਸਮਝ ਪੈਦਾ ਕਰਦੀ ਹੈ, ਸਮਝ ਸਿੱਧ ਹੁੰਦੀ ਹੈ ਸਮਝ। ਜਿਹੜਾ ਤੂੰ ਉਪਦੇਸ਼ ਰੂਪ ਹੈ, ਇਹ ਕਹਿ ਲੋ ਰਿੱਧ ਰੂਪ ਦਾ ਮਤਲਬ ਉਪਦੇਸ਼ ਰੂਪ ਹੈ ਤੂੰ।